ਕੀ ਇਹ ਲੋਕ ਸੱਚੀ ਗੁਰੂ ਦੇ ਪ੍ਰਚਾਰਕ ਹਨ ਜਾਂ ਮਜ਼ਾਰਾਂ ਦੇ ਜਾਂ ਬਾਬਿਆਂ ਦੇ ਪ੍ਰਚਾਰਕ ਆ? ਆ ਤੁਸੀਂ ਬਾਬਾ ਬੰਤਾ ਸਿੰਘ ਜੀ ਨੂੰ ਸੁਣਿਓ, ਕਿਵੇਂ ਦੇਖਿਓ ਇੱਕ ਬਾਬੇ ਦੇ ਹੱਕ ਵਿੱਚ, ਮਜ਼ਾਰਾਂ ਦੇ ਹੱਕ ਦੇ ਵਿੱਚ ਭੁਗਤਣ ਵਾਸਤੇ ਕਿਵੇਂ ਦਲੀਲਾਂ ਦਿੰਦੇ ਨੇ। ਤਾਂ ਸੁਣਿਓ, ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ।
ਪਿੱਛੇ ਜਿਹੇ ਕਿੰਨਾ ਰੌਲਾ ਪਿਆ, ਪਿੰਡ ਮਜਾਰਾ ਹੈ ਨਾ, ਹੁਸ਼ਿਆਰਪੁਰ ਦਾ ਇਲਾਕਾ, ਉਹ ਪਿੰਡ ਦਾ ਨਾਂ ਹੈ। ਲੋਕਾਂ ਕਹਿ ਤਾ ਜੀ ਅਖੇ ਮਜ਼ਾਰ ਤੇ ਗੁਰੂ ਗ੍ਰੰਥ ਸਾਹਿਬ ਪਏ ਨੇ। ਉਹ ਬਾਬਾ ਭਗਵਾਨ ਦਾਸ ਹੋਏ ਨੇ ਉਦਾਸੀ, ਬਾਬਾ ਸ਼੍ਰੀ ਚੰਦ ਜੀ ਦੀ ਬਖਸ਼ਿਸ਼ ਦੇ ਪਾਤਰ, ਗੁਰੂ ਨਾਨਕ ਸਾਹਿਬ ਦੇ ਮੁਰੀਦ ਸਨ। ਕਦੇ ਗੁਰੂ ਨਾਨਕ ਗੁਰੂ ਨਾਨਕ ਗਾਉਣਾ, ਕਦੇ ਰਾਜਾ ਰਾਜਾ ਲਫ਼ਜ਼ ਗਾਉਣਾ। ਤੇ ਉਹਨਾਂ ਨੂੰ ਲੋਕਾਂ ਨੇ ਰਾਜਾ ਸਾਹਿਬ ਕਹਿਣਾ। ਉਹਨਾਂ ਉੱਥੇ ਰਸੋਖਾਨਾ ਖੋਲ੍ਹਿਆ ਗਰੀਬ ਗੁਰਬੇ ਨੂੰ ਭੋਜਨ ਪ੍ਰਸ਼ਾਦੇ ਲਈ। ਸੈਂਕੜੇ ਅਖੰਡ ਪਾਠ ਸਾਹਿਬ ਹੁੰਦੇ ਨੇ। ਹੁਣ ਮੈਨੂੰ ਇਹ ਦੱਸੋ ਵੀ ਅੱਜ ਹੀ ਮੇਰੀ ਭਾਵਨਾ ਹੈ ਵੀ ਮੈਂ ਇਸ ਸਥਾਨ ਤੇ ਅਖੰਡ ਪਾਠ ਸਾਹਿਬ ਕਰਵਾਉਣਾ ਹੈ। ਅੱਜ ਹੀ ਤੁਹਾਡੀ ਭਾਵਨਾ ਹੈ, ਖੁਸ਼ੀ ਹੈ ਜਾਂ ਗਮੀ ਹੈ, ਜੇ ਆਪਣੇ ਕੋਲ ਇੱਕੋ ਸਰੂਪ ਹੋਵੇਗਾ ਤੇ ਸਾਰਿਆਂ ਦੀ ਇੱਛਾ ਕਿਵੇਂ ਪੂਰੀ ਹੋਵੇਗੀ? ਸਾਰੇ ਚਾਹੁੰਦੇ ਨੇ ਗੁਰਬਾਣੀ ਸੁਣੀਏ, ਸੇਵਾ ਕਰੀਏ। ਅੱਛਾ, ਇੱਕ ਅਖੰਡ ਪਾਠ ਸਾਹਿਬ ਹੈ, 500-700 ਰਿਸ਼ਤੇਦਾਰ ਸਾਡਾ ਆਵੇਗਾ ਹੀ। 100 ਅਖੰਡ ਪਾਠ ਸਾਹਿਬ ਹੈ, ਤੇ ਜੇ ਕੱਲੇ ਕੱਲੇ ਪਾਠ ਕਰਵਾਉਣ ਵਾਲੇ ਦੇ ਰਿਸ਼ਤੇਦਾਰ ਗਿਣੀਏ ਤੇ ਕੋਈ 40-50 ਹਜ਼ਾਰ ਬੰਦਾ ਆਵੇਗਾ। ਇਹ ਕੋਈ ਫਿਲਮ ਵੇਖਣ ਤੇ ਆਏ ਨਹੀਂ, ਕੋਠੇ ਤੇ ਤੇ ਆਏ ਨਹੀਂ, ਸ਼ਰਾਬ ਪੀਣ ਤੇ ਆਏ ਨਹੀਂ, ਕਿੱਧਰ ਆਏ ਨੇ? ਬਾਣੀ ਸੁਣਨਗੇ, ਕੋਈ ਸੇਵਾ ਕਰੇਗਾ।
ਦੇਖਿਓ, ਇਹਨੂੰ ਕਹਿੰਦੇ ਆ ਬ੍ਰੇਨ ਵਾਸ਼ ਕਰਨਾ ਅੱਗੇ ਬੈਠੇ ਵਾਲਿਆਂ ਦਾ। ਕਿੰਨੀ ਸਫਾਈ ਦੇ ਨਾਲ ਉਸ ਡੇਰੇ ਨੂੰ ਕਿੱਦਾਂ ਸਰਟੀਫਿਕੇਟ ਦਿੱਤਾ ਜਾ ਰਿਹਾ ਵਾ। ਬੰਤਾ ਸਿੰਘ ਜੀ, ਤੁਸੀਂ ਜੇ ਭਾਵਨਾ ਦੀ ਗੱਲ ਕਰਦੇ ਹੋ ਨਾ, ਤੇ ਭਾਵਨਾ ਦੀ ਕੋਈ ਕਹਿੰਦੇ ਕੋਈ ਸੀਮਾ ਨਹੀਂ ਹੁੰਦੀ। ਕੱਲ੍ਹ ਨੂੰ ਕੋਈ ਕਹੇਗਾ ਵੀ ਮੇਰੀ ਭਾਵਨਾ ਇਹ ਆ ਕਿ ਉਹ ਨਕੋਦਰ ਜਿਹੜਾ ਲਾਡੀ ਸ਼ਾਹ, ਉੱਥੇ ਜਾ ਕਰਕੇ ਮੈਂ ਉਹਦੇ ਲਾਗੇ ਅਖੰਡ ਪਾਠ ਕਰਵਾਉਣਾ ਵਾ, ਤੇ ਮੰਨਿਆ ਜਾਵੇਗਾ? ਭਾਵਨਾ ਦਾ ਕੀ ਹੈ? ਤੁਸੀਂ ਤਾਂ ਇਹ ਹੁਣ ਮੁੱਕਰਦੇ ਕਿਉਂ? ਤੁਸੀਂ ਤਾਂ ਕਿਹਾ ਆ ਵੀ ਜੇਕਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਮੜ੍ਹੀਆਂ ਕਬਰਾਂ ਤੇ ਵੀ ਕਰ ਲਿਆ ਜਾਵੇ ਤੇ ਗੁਰੂ ਨੂੰ ਕੀ ਫਰਕ ਪੈਂਦਾ? ਤੁਸੀਂ ਬਿਆਨ ਦਿੱਤਾ ਹੋਇਆ। ਜੇ ਕੋਈ ਕਹੇਗਾ ਵੀ ਨਹੀਂ ਦਿੱਤਾ ਹੋਇਆ, ਮੈਂ ਇੱਥੇ ਨਹੀਂ ਚਲਾਉਣਾ ਹੁਣ। ਜੇ ਕੋਈ ਕਹੇਗਾ ਤਾਂ ਮੈਂ ਉਹਨੂੰ ਵੀਡੀਓ ਬਕਾਇਦਾ ਭੇਜਾਂਗਾ, ਮੇਰੇ ਕੋਲ ਸੇਵ ਕੀਤੀ ਹੋਈ ਆ। ਤੁਸੀਂ ਤਾਂ ਮੜ੍ਹੀਆਂ ਦੇ ਉੱਤੇ ਪ੍ਰਕਾਸ਼ ਕਰਨ ਦੇ ਹੱਕ ਦੇ ਵਿੱਚ ਵੀ ਹੋ ਬਾਬਾ ਜੀ। ਠੀਕ ਹੈ ਜੀ। ਭਾਵਨਾ ਜਿਹੜੀ ਹੁੰਦੀ ਨਾ, ਜਿਹਨੂੰ ਅੰਧ ਸ਼ਰਧਾ ਕਹਿੰਦੇ ਨੇ, ਉਹਦੀ ਕੋਈ ਸੀਮਾ ਨਹੀਂ। ਨਾਲੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਇੱਕ ਦੀ ਭਾਵਨਾ ਇਹ ਆ ਤੇ ਦੂਸਰੇ ਦੀ ਸੇਮ ਭਾਵਨਾ ਹੋਵੇ ਵੀ ਮੈਂ ਇੱਥੇ ਹੀ ਕਰਾਉਣਾ ਵਾ। ਜੇ ਅਖੰਡ ਪਾਠ ਕਰਾਉਣਾ ਤੇ ਘਰੇ ਕਰਵਾਓ, ਸਹਿਜ ਪਾਠ ਕਰਵਾਓ ਘਰੇ, ਜਿੱਥੇ ਬਹਿ ਕਰਕੇ ਸੁਣੇ ਵੀ ਸਹੀ। ਤੇ ਜੇ ਥਾਂ ਤੇ ਹੀ ਕਰਾਉਣਾ ਵਾ ਤੇ ਦਰਬਾਰ ਸਾਹਿਬ ਕਰਵਾਓ, ਕੇਸਗੜ੍ਹ ਸਾਹਿਬ ਕਰਵਾਓ, ਦਮਦਮਾ ਸਾਹਿਬ ਕਰਵਾ ਲਓ, ਫਤਿਹਗੜ੍ਹ ਸਾਹਿਬ ਕਰਵਾ ਲਓ। ਜੇ ਥਾਂ ਤੇ ਹੀ ਕਰਵਾਉਣਾ ਤੇ ਕੀ ਗੱਲ, ਇਹ ਥਾਂ ਇਹਨਾਂ ਦੀ ਮਹੱਤਤਾ ਘੱਟ ਆ?
ਕਿ ਸਾਨੂੰ ਕੋਈ ਹੋਰ ਰਾਜਾ ਲੱਭਣਾ ਪਵੇਗਾ? ਕੋਈ ਹੋਰ ਸਮਾਨ ਨਹੀਂ ਰਾਜਾ। ਇਹ ਭੂਪਤ ਸਭ ਦਿਵਸ ਚਾਰ ਕੇ। ਦੂਸਰੀ ਗੱਲ ਇਹ ਹੈ, ਜਦੋਂ ਸਾਡੇ ਕੋਲੋਂ ਰਾਜਿਆਂ ਦੇ ਰਾਜੇ ਮਹਾਰਾਜੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ, ਸਾਨੂੰ ਕਿਸੇ ਹੋਰ ਰਾਜੇ ਦੀ ਕੀ ਜ਼ਰੂਰਤ ਹੈ ਜੀ? ਤੁਸੀਂ ਸੰਤ ਦੀ ਗੱਲ ਕਰਦੇ ਹੋ ਤੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਵੱਡਾ ਸੰਤ ਕੋਈ ਹੈਗਾ ਇਸ ਸੰਸਾਰ ਉੱਤੇ, ਇਸ ਦੁਨੀਆ ਉੱਤੇ? ਸਾਡੇ ਲਈ ਸੰਤ, ਸਾਡੇ ਲਈ ਮਹਾਂਪੁਰਖ, ਸਾਡੇ ਲਈ ਸਾਡੇ ਰਾਜੇ ਕੇਵਲ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੇ। ਤੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਉੱਪਰ ਨਾ ਕੋਈ ਬਾਬਾ ਆ ਤੇ ਨਾ ਕੋਈ ਮੜ੍ਹੀ ਹੈ ਤੇ ਨਾ ਕੋਈ ਕਬਰ ਹੈ ਤੇ ਨਾ ਕੋਈ ਮਜ਼ਾਰ ਆ। ਸਿੱਧੀ ਗੱਲ ਹੈ। ਜਦੋਂ ਸਾਡੇ ਕੋਲੋਂ ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ, ਜਦੋਂ ਸਾਡੇ ਕੋਲ ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਉਹ ਲੋਕ ਮਜ਼ਾਰਾਂ ਤੇ ਜਾਣ, ਉਹ ਲੋਕ ਬਾਬਿਆਂ ਕੋਲ ਜਾਣ ਜਿਨ੍ਹਾਂ ਕੋਲੋਂ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਨੇ। ਜਦੋਂ ਸਾਡੇ ਕੋਲੋਂ ਸਾਰਾ ਕੁਝ ਹੈਗਾ ਆ, ਸਾਡੇ ਕੋਲੋਂ ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ ਹੈ, ਜਦੋਂ ਸਾਡੇ ਕੋਲ ਪੂਰੇ ਗੁਰੂ ਸਮਰੱਥ ਗੁਰੂ ਹੈਗੇ ਨੇ, ਸਾਨੂੰ ਕੀ ਜ਼ਰੂਰਤ ਹੈ ਬਾਬਾ ਜੀ ਕਿਸੇ ਹੋਰ ਥਾਂ ਤੇ ਜਾਣ ਦੀ? ਮੈਨੂੰ ਇਸ ਗੱਲ ਦਾ ਜਵਾਬ ਦਿਓ। ਕੀ ਗੱਲ, ਤੁਸੀਂ ਗੁਰੂ 'ਚ ਘਾਟ ਮੰਨਦੇ ਹੋ? ਨਾਲੇ ਜਿਨ੍ਹਾਂ ਨੇ ਗੁਰੂ ਨਾਨਕ ਨੂੰ ਗਾਇਆ ਹੁੰਦਾ ਨਾ, ਉਹ ਗੁਰੂ ਨਾਨਕ ਦੀ ਵਿਚਾਰਧਾਰਾ ਵਾਲੇ ਹੋ ਜਾਂਦੇ ਨੇ। ਤੁਸੀਂ ਜੋਗ ਮੱਤ ਦੀ ਗੱਲ ਕਰਦੇ ਹੋ, ਸੂਹੀ ਰਾਗ ਦਾ ਸ਼ਬਦ ਪੜ੍ਹੋ 730 ਅੰਕ ਤੇ, ਜੋਗ ਨਾ ਖਿੰਥੈ, ਜੋਗ ਨਾ ਡੰਡੈ, ਜੋਗ ਨਾ ਭਸਮ ਚੜ੍ਹਾਈਐ, ਜੋਗ ਨਾ ਮੁੰਡੀ ਮੂੰਡ ਮੁੰਡਾਈਐ, ਜੋਗ ਨਾ ਸਿੰਘੀ ਵਾਹੀਐ, ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਸਤਿਗੁਰੂ ਜੀ ਤਾਂ ਇੰਨੀ ਗੱਲ ਕਰਦੇ ਨੇ, ਜੋਗ ਨਾ ਬਾਹਰ ਮੜ੍ਹੀ ਮਸਾਣੀ, ਜੋਗ ਨਾ ਤਾੜੀ ਲਾਈਐ। ਤਾੜੀ ਦਾ ਅਰਥ ਹੁੰਦਾ ਸਮਾਧ, ਸਮਾਧੀ ਲਾ ਕਰਕੇ। ਗੁਰੂ ਤਾਂ ਉਹਨੂੰ ਜੋਗੀ ਵੀ ਨਹੀਂ ਮੰਨਦੇ, ਜਿਹੜੇ ਪਿੰਡੇ ਤੇ ਭਭੂਤ ਮਲਦੇ ਨੇ, ਸਵਾਹ ਮਲਦੇ ਨੇ, ਜਿਹੜੇ ਸਿਰ ਮੁਨਾਉਂਦੇ ਨੇ, ਜਿਹੜੇ ਲੰਗੋਟ ਪਾ ਕਰਕੇ ਅੱਧ ਸਰੀਰ ਜਿਹੜਾ ਨੰਗਾ ਕਰ ਕਰਕੇ ਬੈਠੇ ਨੇ, ਗੁਰੂ ਤਾਂ ਉਹਨੂੰ ਜੋਗੀ ਵੀ ਨਹੀਂ ਮੰਨਦੇ। ਸਿੱਖ ਤਾਂ ਬੜੀ ਦੂਰ ਦੀ ਗੱਲ ਹੈ। ਸਿੱਖ ਤਾਂ ਸਤਿਗੁਰੂ ਜੀ ਉਹਨੂੰ ਕਹਿੰਦੇ ਨੇ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਜੋ ਗੁਰੂ ਦੇ ਭਾਣੇ ਦੇ ਵਿੱਚ ਆਉਂਦਾ ਵਾ। ਤੇ ਗੁਰੂ ਕੌਣ ਹੈ? ਬਾਣੀ ਗੁਰੂ। ਤੇ ਜੋ ਗੁਰ ਕਹੈ ਸੋਈ ਭਲ ਮਾਨੋ। ਅਸੀਂ ਕਾਹਦਾ ਪ੍ਰਚਾਰ ਕਰ ਰਹੇ ਹਾਂ? ਅਸੀਂ ਕਿਹੜੇ ਮੂੰਹ ਨਾਲ ਕਹਿੰਦੇ ਅਸੀਂ ਗੁਰੂ ਦੇ ਪ੍ਰਚਾਰਕ ਹਾਂ? ਤੁਸੀਂ ਕਦੇ ਨਹੀਂ ਕਹਿ ਸਕਦੇ ਅਸੀਂ ਗੁਰੂ ਦੇ ਪ੍ਰਚਾਰਕ ਹਾਂ। ਤੁਸੀਂ ਬਾਣੀ ਦੀ ਗੱਲ ਤਾਂ ਕਰਦੇ ਨਹੀਂ, ਤੁਸੀਂ ਤਾਂ ਗੱਲ ਹੀ ਬਾਬਿਆਂ ਦੀ ਕਰ ਰਹੇ ਹੋ, ਤੁਸੀਂ ਗੱਲ ਹੀ ਮਜ਼ਾਰਾਂ ਦੀ ਕਰ ਰਹੇ ਹੋ। ਤੇ ਮੇਰੀ ਇਹ ਬੇਨਤੀ ਹੈ ਸਿੱਖ ਸੰਗਤ ਨੂੰ, ਪਹਿਚਾਨੋ ਤੁਹਾਡੇ ਆਪਣੇ ਕਿਹੜੇ ਆ, ਤੇ ਆਪਣਾ ਉਹ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਦਾ ਹੈ। ਪਹਿਚਾਣ ਜਾਓ ਅਜੇ ਵੀ। ਐਵੇਂ ਆਪਣਾ ਸਰਮਾਇਆ ਇਹਨਾਂ ਲੋਕਾਂ ਦੇ ਪਿੱਛੇ ਲੁਟਾ ਰਹੇ ਹੋ, ਤੇ ਉਹ ਤੁਹਾਨੂੰ ਜੋੜ ਕਿਹਨਾਂ ਦੇ ਨਾਲ ਰਹੇ ਆ? ਇਹ ਬਾਬਿਆਂ ਦੇ ਨਾਲ। ਤੁਸੀਂ ਬਾਬਿਆਂ ਨਾਲ ਜੁੜਨਾ ਜਾਂ ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ, ਇਹ ਤੁਹਾਡੇ ਤੇ ਫੈਸਲਾ ਹੁਣ। ਮੇਰਾ ਫੈਸਲਾ, ਮੇਰਾ ਕੰਮ ਹੈ, ਮੈਂ ਇੱਕ ਪ੍ਰਚਾਰਕ ਹਾਂ, ਪ੍ਰਚਾਰਕ ਹੋਣ ਦੇ ਨਾਤੇ ਮੇਰਾ ਕੰਮ ਹੈ ਕਿ ਜੋ ਇਹ ਬੋਲਦੇ ਨੇ ਉਹਨਾਂ ਦਾ ਤੱਤ ਸਾਰ ਕੱਢਣਾ। ਸੋ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।